ਹਾਂਜੀ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਇਮਾਨਦਾਰ ਚੋਰ ਦੀ ਕਹਾਣੀ ਸ਼ੇਅਰ ਕਰਨ ਜਾ ਰਹੀ ਹਾਂ। ਪਿੰਡ ਰਾਮਪੁਰ ਵਿੱਚ ਗੁਰਚਰਨ ਨਾਂ ਦਾ ਇੱਕ ਲੜਕਾ ਰਹਿੰਦਾ ਸੀ। ਉਹ ਬਹੁਤ ਹੀ ਚੰਗੇ ਸੁਭਾਅ ਦਾ, ਹੋਰਾਂ ਦਾ ਦਿਲ ਰੱਖਣ ਵਾਲਾ, ਮਿਹਨਤੀ ਤੇ ਬਹਾਦਰ ਲੜਕਾ ਸੀ, ਪਰ ਉਸ ਦੀ ਕਿਸਮਤ ਹਮੇਸ਼ਾ ਉਸ ਨਾਲ ਖੇਡ ਖੇਡਦੀ ਰਹਿੰਦੀ ਸੀ। ਉਸ ਦੇ ਪਿਤਾ ਲੱਖਾ ਸਿੰਘ ਇੱਕ ਮਜ਼ਦੂਰ ਸਨ, ਜੋ ਕਦੇ ਕਿਸੇ ਦੀ ਮਦਦ ਕਰਨ ਤੋਂ ਪਿੱਛੇ ਨਹੀਂ ਹਟਦੇ ਸੀ। ਪਰ ਇੱਕ ਦਿਨ ਕੰਮ ਕਰਦੇ ਹੋਏ ਉਹ ਇੱਕ ਹਾਦਸੇ ਵਿੱਚ ਮਾਰੇ ਗਏ। ਉਦੋਂ ਗੁਰਚਰਨ ਸਿਰਫ 13 ਸਾਲਾਂ ਦਾ ਸੀ, ਪਰ ਉਸ ਉੱਤੇ ਇੱਕ ਭਾਰੀ ਜ਼ਿੰਮੇਵਾਰੀ ਪੈ ਗਈ। ਆਪਣੀ ਮਾਂ ਅਤੇ ਚਾਰ ਭੈਣਾਂ ਦੀ ਦੇਖਭਾਲ ਹੁਣ ਇਕੱਲੇ ਗੁਰਚਰਨ ਨੇ ਹੀ ਕਰਨੀ ਸੀ। ਉਸ ਦੇ ਪਿਤਾ ਦੀ ਮੌਤ ਤੋਂ ਬਾਅਦ ਕਿਸੇ ਨੇ ਵੀ ਉਹਨਾਂ ਦਾ ਹਾਲ ਨਾ ਪੁੱਛਿਆ। ਜਿਨ੍ਹਾਂ ਰਿਸ਼ਤੇਦਾਰਾਂ ਤੇ ਗੁਆਂਢੀਆਂ ਨੇ ਪਹਿਲਾਂ ਮਦਦ ਲਈ ਆਖਿਆ ਸੀ, ਉਹਨਾਂ ਨੇ ਵੀ ਹੁਣ ਪੁੱਛਣਾ ਬੰਦ ਕਰ ਦਿੱਤਾ। ਗੁਰਚਰਨ ਸਕੂਲ ਜਾਂਦਾ ਸੀ, ਪਰ ਹੁਣ ਉਸ ਨੂੰ ਆਪਣੀ ਪੜ੍ਹਾਈ ਛੱਡਣੀ ਪੈਣੀ ਸੀ, ਕਿਉਂਕਿ ਉਹ ਇਕੱਲਾ ਆਪਣੇ ਘਰ ਵਿੱਚ ਕਮਾਉਣ ਵਾਲਾ ਰਹਿ ਗਿਆ ਸੀ। ਹੁਣ ਸਕੂਲ ਛੱਡਣ ਤੋਂ ਬਾਅਦ ਉਹ ਰੋਜ਼ ਕੰਮ ਦੀ ਤਲਾਸ਼ ਵਿੱਚ ਪਿੰਡ ਦੇ ਬਾਹਰ ਜਾਂਦਾ, ਪਰ ਕੋਈ ਵੀ ਉਹਨੂੰ ਕੰਮ ਨਹੀਂ ਦਿੰਦਾ ਸੀ। ਲੋਕ ਉਸਦੇ ਖਾਨਦਾਨ ਬਾਰੇ ਸੁਣ ਕੇ ਉਸਨੂੰ ਠੁਕਰਾ ਦਿੰਦੇ, ਕਿਉਂਕਿ ਉਹ ਨੀਵੀਂ ਜਾਤੀ ਨਾਲ ਸੰਬੰਧ ਰੱਖਦਾ ਸੀ। ਹੁਣ ਉਸ ਦੇ ਘਰ ਰੋਟੀ ਖਾਣ ਲਈ ਨਾ ਤਾਂ ਦਾਣੇ ਸਨ ਤੇ ਨਾ ਹੀ ਪੈਸੇ। ਗੁਰਚਰਨ ਨੇ ਲੋਕਾਂ ਤੋਂ ਕਰਜ਼ਾ ਲੈਣ ਦੀ ਵੀ ਕੋਸ਼ਿਸ਼ ਕੀਤੀ, ਪਰ ਹਰ ਕੋਈ ਉਸ ਨੂੰ ਪੈਸੇ ਦੇਣ ਤੋਂ ਮੁੱਕਰ ਗਿਆ। ਆਖਿਰ ਇੱਕ ਰਾਤ ਉਹ ਤੇ ਉਸਦਾ ਪਰਿਵਾਰ ਭੁੱਖ ਨਾਲ ਬੇਹੋਸ਼ ਹੋ ਗਿਆ। ਦੂਸਰੇ ਦਿਨ ਜਦੋਂ ਉਸਨੇ ਸੁਰਤ ਸਾਂਭੀ ਤੇ ਉਸਦੇ ਮਨ ਵਿੱਚ ਖਿਆਲ ਆਇਆ ਕਿ ਜੇ ਮੈਂ ਚੋਰੀ ਕਰਾਂ ਤਾਂ ਆਪਣੇ ਪਰਿਵਾਰ ਨੂੰ ਬਚਾ ਸਕਦਾ ਹਾਂ, ਨਹੀਂ ਤਾਂ ਮੇਰੀ ਮਾਂ ਤੇ ਭੈਣਾਂ ਭੁੱਖ ਨਾਲ ਮਰ ਜਾਣਗੀਆਂ। ਉਹ ਆਪਣਾ ਮਨ ਤਕੜਾ ਕਰਕੇ ਘਰੋਂ ਨਿਕਲ ਗਿਆ। ਪਹਿਲੀ ਵਾਰ ਉਸਨੇ ਇੱਕ ਮੰਡੀ ਵਿੱਚੋਂ ਫਲ ਚੋਰੀ ਕੀਤੇ ਅਤੇ ਫਿਰ ਇੱਕ ਦੁਕਾਨ ਵਿੱਚੋਂ ਦਾਣੇ। ਹੁਣ ਉਹ ਰਾਤ ਦੇ ਹਨੇਰੇ ਵਿੱਚ ਘਰਾਂ ਵਿੱਚ ਵੜ ਕੇ ਅਮੀਰਾਂ ਤੋਂ ਪੈਸੇ ਚੁੱਕਣ ਲੱਗ ਪਿਆ ਸੀ। ਪਰ ਉਹ ਕਦੇ ਵੀ ਇੱਕ ਸਧਾਰਨ ਚੋਰ ਨਹੀਂ ਬਣਿਆ। ਉਹ ਹਮੇਸ਼ਾ ਗਰੀਬਾਂ ਦੀ ਮਦਦ ਕਰਦਾ, ਜਿਵੇਂ ਕਿ ਜੇ ਉਸਨੂੰ ਕਿਸੇ ਵੀ ਅਮੀਰ ਘਰ ਵਿੱਚੋਂ ਕੱਪੜੇ ਮਿਲਦੇ ਤਾਂ ਉਹ ਗਰੀਬਾਂ ਨੂੰ ਦਾਨ ਕਰ ਦਿੰਦਾ, ਭੁੱਖਿਆਂ ਨੂੰ ਰੋਟੀ ਵੀ ਖਵਾਉਂਦਾ ਤੇ ਕਦੇ-ਕਦੇ ਜੇ ਕਿਸੇ ਦੇ ਘਰ ਦੀ ਛੱਤ ਚੋਂਦੀ ਹੁੰਦੀ ਤਾਂ ਉਹ ਪੈਸੇ ਦੇ ਕੇ ਉਸ ਦਾ ਨਵਾਂ ਘਰ ਵੀ ਬਣਾਉਂਦਾ। ਇਸ ਕਰਕੇ ਉਹ ਲੋਕਾਂ ਲਈ ਇੱਕ ਚੰਗਾ ਚੋਰ ਬਣ ਗਿਆ ਸੀ, ਪਰ ਅੰਦਰੋਂ ਅੰਦਰ ਉਹ ਖੁਦ ਨੂੰ ਹੀ ਨਫ਼ਰਤ ਕਰਦਾ ਸੀ। ਇਸ ਤਰ੍ਹਾਂ ਨਿੱਕੀਆਂ-ਮੋਟੀਆਂ ਚੋਰੀਆਂ ਕਰਕੇ ਉਹ ਆਪਣਾ ਪਰਿਵਾਰ ਵੀ ਪਾਲ ਰਿਹਾ ਸੀ ਤੇ ਨਾਲ-ਨਾਲ ਗਰੀਬ ਲੋਕਾਂ ਦੀ ਮਦਦ ਵੀ ਕਰ ਰਿਹਾ ਸੀ। ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਹੁਣ ਇੱਕ ਵੱਡਾ ਮੋੜ ਆਉਣ ਵਾਲਾ ਸੀ। ਇੱਕ ਰਾਤ ਉਹ ਇੱਕ ਬਜ਼ੁਰਗ ਬੰਦੇ ਦੇ ਘਰ ਚੋਰੀ ਕਰਨ ਲਈ ਗਿਆ। ਜਦੋਂ ਉਹ ਉੱਥੋਂ ਪੈਸੇ ਚੁੱਕਣ ਲੱਗਿਆ ਤਾਂ ਉਸ ਬੁੱਢੇ ਦੀ 10 ਸਾਲ ਦੀ ਪੋਤਰੀ ਨੇ ਗੁਰਚਰਨ ਦੇ ਪੈਰ ਫੜ ਲਏ। ਉਹ ਉੱਚੀ-ਉੱਚੀ ਰੋਣ ਲੱਗੀ ਤੇ ਕਹਿਣ ਲੱਗੀ ਕਿ ਸਾਨੂੰ ਨਾ ਲੁੱਟੋ, ਇਹ ਪੈਸੇ ਮੈਂ ਆਪਣੀ ਮਾਂ ਦੀ ਦਵਾਈ ਲਈ ਰੱਖੇ ਹਨ।
ਗੁਰਚਰਨ ਬਹੁਤ ਭਾਵੁਕ ਹੋ ਗਿਆ। ਉਸ ਦੇ ਅੰਦਰਲਾ ਇਨਸਾਨ ਜਾਗ ਪਿਆ ਅਤੇ ਉਸ ਨੂੰ ਆਪਣੇ ਗੁੰਮਰਾਹ ਹੋਣ ਦਾ ਅਹਿਸਾਸ ਹੋਇਆ। ਬਾਅਦ ਵਿੱਚ ਉਸ ਲੜਕੀ ਨੇ ਸਾਰੀ ਕਹਾਣੀ ਗੁਰਚਰਨ ਦੇ ਨਾਲ ਸਾਂਝੀ ਕੀਤੀ। ਉਸਨੇ ਦੱਸਿਆ ਕਿ ਉਸ ਦੇ ਪਿਤਾ ਜੀ ਇੱਕ ਐਕਸੀਡੈਂਟ ਵਿੱਚ ਮਾਰੇ ਗਏ। ਤਾਂ ਗੁਰਚਰਨ ਨੂੰ ਉਹ ਲੜਕੀ ਆਪਣੀ ਭੈਣ ਦੀ ਤਰ੍ਹਾਂ ਜਾਪਦੀ ਸੀ, ਕਿਉਂਕਿ ਗੁਰਚਰਨ ਨਾਲ ਵੀ ਉਸੇ ਤਰ੍ਹਾਂ ਹੋਇਆ ਸੀ ਜਿਵੇਂ ਕਿ ਉਸ ਨਿੱਕੀ ਲੜਕੀ ਨਾਲ, ਕਿਉਂਕਿ ਉਸਦੇ ਪਿਤਾ ਜੀ ਵੀ ਐਕਸੀਡੈਂਟ ਵਿੱਚ ਮਾਰੇ ਗਏ ਸਨ। ਉਸ ਦਿਨ ਤੋਂ ਬਾਅਦ ਗੁਰਚਰਨ ਨੇ ਉਸ ਲੜਕੀ ਨਾਲ ਵਾਅਦਾ ਕੀਤਾ ਕਿ ਉਹ ਹਰ ਮਹੀਨੇ ਉਸ ਨੂੰ ਮਹੀਨੇ ਦਾ ਰਾਸ਼ਨ ਦੇ ਕੇ ਜਾਇਆ ਕਰੇਗਾ ਅਤੇ ਉਸ ਦੀ ਮਾਂ ਦੀ ਦਵਾਈ ਲਈ ਪੈਸੇ ਵੀ। ਉਸ ਦਿਨ ਉਸਨੇ ਘਰ ਜਾਣ ਤੋਂ ਬਾਅਦ ਇੱਕ ਵੱਡਾ ਫੈਸਲਾ ਕੀਤਾ ਕਿ ਅੱਜ ਤੋਂ ਬਾਅਦ ਉਹ ਚੋਰੀ ਨਹੀਂ ਕਰੇਗਾ। ਉਸ ਦੇ ਕੋਲ ਥੋੜ੍ਹੇ ਬਹੁਤ ਪੈਸੇ ਸਨ ਜੋ ਉਸਨੇ ਚੋਰੀ ਕਰਕੇ ਇਕੱਠੇ ਕੀਤੇ ਸੀ। ਉਸਨੇ ਉਹਨਾਂ ਪੈਸਿਆਂ ਦੀ ਮਦਦ ਨਾਲ ਇੱਕ ਛੋਟੀ ਜਿਹੀ ਦੁਕਾਨ ਖੋਲ੍ਹੀ, ਜਿੱਥੇ ਉਹ ਥੋੜ੍ਹਾ ਥੋੜ੍ਹਾ ਕੰਮ ਕਰਕੇ ਆਪਣੀ ਭੈਣਾਂ ਦੇ ਵਿਆਹ ਲਈ ਪੈਸੇ ਜੋੜਨ ਲੱਗਾ। ਹੁਣ ਉਸਨੇ ਆਪਣੀ ਦੁਕਾਨ ਨੂੰ ਥੋੜ੍ਹੀ ਵੱਡੀ ਕਰ ਲਿਆ। ਹੌਲੀ ਹੌਲੀ ਉਸ ਦੇ ਗਾਹਕ ਵੀ ਵਧਣੇ ਸ਼ੁਰੂ ਹੋ ਗਏ ਤੇ ਉਸਨੇ ਉਸ ਉੱਤੇ ਦੋ ਨਵੇਂ ਕਾਮੇ ਵੀ ਰੱਖ ਲਏ ਸਨ। ਹੁਣ ਉਸਨੂੰ ਆਪਣੀ ਮਿਹਨਤ ਉੱਤੇ ਪੂਰਾ ਯਕੀਨ ਹੋ ਗਿਆ ਸੀ ਤੇ ਉਸਨੇ ਇੱਕ ਵੱਡਾ ਫੈਸਲਾ ਕੀਤਾ ਕਿ ਉਹ ਹੁਣ ਚੋਰੀ ਬਿਲਕੁਲ ਵੀ ਨਹੀਂ ਕਰੇਗਾ। ਉਸਨੇ ਆਪਣੇ ਕੰਮ ਦੀ ਮਦਦ ਨਾਲ ਗਰੀਬਾਂ ਵਿੱਚ ਪੈਸੇ ਵੀ ਵੰਡਣੇ ਸ਼ੁਰੂ ਕਰ ਦਿੱਤੇ। ਜੇ ਕੋਈ ਵੀ ਆਦਮੀ ਉਸ ਤੋਂ ਮਦਦ ਮੰਗਣ ਲਈ ਆਉਂਦਾ ਤਾਂ ਉਹ ਕਦੇ ਵੀ ਮਨ੍ਹਾ ਨਾ ਕਰਦਾ। ਤਾਂ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਇਨਸਾਨ ਜਨਮ ਤੋਂ ਬੁਰਾ ਨਹੀਂ ਹੁੰਦਾ, ਕਈ ਵਾਰ ਹਾਲਾਤ ਉਸਨੂੰ ਬੁਰਾ ਬਣਨ ਲਈ ਮਜਬੂਰ ਕਰ ਦਿੰਦੇ ਹਨ। ਸੋ ਕਦੇ ਵੀ ਕਿਸੇ ਦੀ ਗਰੀਬੀ ਦਾ ਮਜ਼ਾਕ ਨਾ ਬਣਾਓ, ਕਿਉਂਕਿ ਕਿਸੇ ਨੂੰ ਵੀ ਮਜਬੂਰੀ 'ਚ ਬੁਰਾ ਬਣਨਾ ਪੈਂਦਾ ਹੈ। ਤੇ ਸਮਾਜ ਵਿੱਚ ਜਾਤ ਪਾਤ ਦੇ ਭੇਦਭਾਵ ਨੂੰ ਖਤਮ ਕਰੋ ਤਾਂ ਕਿ ਕੋਈ ਵੀ ਹੋਰ ਗੁਰਚਰਨ ਚੋਰ ਨਾ ਬਣ ਸਕੇ। ਅਤੇ ਜੇ ਕੋਈ ਆਦਮੀ ਤੁਹਾਡੇ ਕੋਲੋਂ ਕੁਝ ਮੰਗਣ ਆਉਂਦਾ ਹੈ ਤਾਂ ਉਸ ਨੂੰ ਇੱਕ ਮੌਕਾ ਦਿਓ, ਹੋ ਸਕਦਾ ਹੈ ਤੁਹਾਡਾ ਇਹ ਦਿੱਤਾ ਮੌਕਾ ਉਸ ਦੀ ਜ਼ਿੰਦਗੀ ਬਦਲ ਦੇਵੇ। ਆਸ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਤੇ subscribe my channel. Thank you. ਮਿਲਦੇ ਹਾਂ ਅਗਲੀ ਸਟੋਰੀ ਦੇ ਨਾਲ।